ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ, ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ। ਡੈਡੀ ਵੇਲ ਨੂੰ ਛੁਡਾ ਤੇ ਇਹ ਅੰਦਰ ਸੀਗੇ। ਪਤਾ ਹੀ ਨਹੀਂ ਜੀ, ਕੋਈ ਕਦੇ ਕੋਈ ਚੰਗਾ ਨਹੀਂ ਆਖਿਆ, ਕੋਈ ਮਾੜਾ ਨਹੀਂ ਆਖਿਆ ਜੀ, ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ।
ਅੱਛਾ।
ਮੈਂ ਤੜਕੇ ਨਿਕਲੇ ਹੁਣ ਹੱਥ ਨੇ 7 ਵਜੇ ਕੰਮ ਤੇ ਜਾਂਦਾ। ਮੇਰੇ ਘਰ ਵਾਲੀ ਜਸ਼ਮਨਦੀਪ ਕੌਰ, ਮੇਰੀ ਗੁੜੀਆ ਏਕਮਨੂਰ ਸ਼ਰਮਾ ਜੀ।
ਅੱਛਾ।
ਤੇ ਮੇਰੇ ਡੈਡੀ ਨੂੰ ਕਹੀ ਲੈ ਕੇ ਪਏ ਸੀ ਉਹ ਪਿੰਡ ਵਾਲੇ, ਇੰਨੇ ਨੂੰ ਆ ਗਏ ਜੀ, ਉਹਨਾਂ ਨੇ ਛੁਡਾਤਾ ਜੀ। ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ, ਮੇਰੀ ਕੁਛ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ, ਮੈਨੂੰ ਇਹ ਜਿਉਂਦੇ ਕਰ ਦੇਣ, ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਬਾਹਰ ਜਾਣਾ ਸੀ, ਮੈਂ ਸਾਰੀ ਫਾਈਲ ਬਣਾਈ ਬੈਠਾ ਸੀ ਬਾਈ। ਬਾਈ ਮੇਰਾ ਨਾਂ ਰਵੀ ਹੈ, ਵਿਰਕ ਕਲਾਂ ਪਿੰਡ ਆ ਮੇਰਾ।
ਅੱਛਾ।
ਕੈਪੀਟਲ 'ਚ ਕੈਸ਼ ਵੈਨ ਚਲਾਉਣਾ ਮੈਂ।
ਅੱਛਾ।
ਠੀਕ ਹੈ, ਮੈਂ ਤੜਕੇ ਕੰਮ ਤੇ ਆਇਆ, ਕੁੜੀ ਨੂੰ ਜ਼ੁਕਾਮ ਸੀ, ਗੋਸ਼ੀ ਦੇ ਦਵਾਈ ਲੈਣ ਗਏ ਆ।
ਅੱਛਾ ਜੀ।
ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ, ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ। ਡੈਡੀ ਵੇਲ ਨੂੰ ਛੁਡਾ ਤੇ ਇਹ ਅੰਦਰ ਸੀਗੇ।
ਅੱਛਾ।
ਤੇ ਯਾਰ ਬਾਈ ਮੈਂ ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ, ਕੰਗ ਆ ਜੀ।
ਕਿਹਨੇ ਮਾਰਿਆ, ਕਿਹਨੇ? ਮਾਰਿਆ ਕਿਉਂ?
ਪਤਾ ਹੀ ਨਹੀਂ ਜੀ, ਕੋਈ ਕਦੇ ਕੋਈ ਚੰਗਾ ਨਹੀਂ ਆਖਿਆ, ਕੋਈ ਮਾੜਾ ਨਹੀਂ ਆਖਿਆ ਜੀ, ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ।
ਅੱਛਾ।
ਮੈਂ ਤੜਕੇ ਨਿਕਲੇ ਹੁਣ ਹੱਥ ਨੇ 7 ਵਜੇ ਕੰਮ ਤੇ ਜਾਂਦਾ, ਘਰੇ ਜਾਣਾ ਜੀ।
ਕਿਹਦਾ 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 ਕਤਲ ਕੀਤਾ ਹੈਗਾ ਹੁਣ?
ਮੇਰੇ ਘਰ ਵਾਲੀ ਜਸ਼ਮਨਦੀਪ ਕੌਰ, ਮੇਰੀ ਗੁੜੀਆ ਏਕਮਨੂਰ ਸ਼ਰਮਾ ਜੀ।
ਹਾਂ। ਅੱਛਾ।
ਤੇ ਮੇਰੇ ਡੈਡੀ ਨੂੰ ਕਹੀ ਲੈ ਕੇ ਪਏ ਸੀ ਉਹ ਪਿੰਡ ਵਾਲੇ, ਇੰਨੇ ਨੂੰ ਆ ਗਏ ਜੀ, ਉਹਨਾਂ ਨੇ ਛੁਡਾਤਾ ਜੀ।
ਅੱਛਾ, ਤੁਹਾਡੀ ਲਵ ਮੈਰਿਜ ਸੀਗੀ?
ਹਾਂਜੀ ਬਾਈ, ਲਵ ਮੈਰਿਜ ਸੀ, 5 ਸਾਲ ਹੋ ਗਏ ਸੀਗੇ ਜੀ।
ਅੱਛਾ। ਇਹ ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ?
4 ਸਾਲ ਜੀ। ਲੜਕੀ ਦੇ ਪਿਤਾ ਜੀ।
ਤੇ ਨਾਲ ਕੌਣ ਸੀਗਾ?
ਉਹਨਾਂ ਦਾ ਮੁੰਡਾ ਪਰਮਪਾਲ ਜੀ।
ਕੀ ਮੰਗ ਕਰਦੇ ਹੋ ਹੁਣ?
ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ, ਮੇਰੀ ਕੁਛ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ, ਮੈਨੂੰ ਇਹ ਜਿਉਂਦੇ ਕਰ ਦੇਣ, ਮੈਨੂੰ ਕੁਛ ਨਹੀਂ ਚਾਹੀਦਾ।
ਅੱਛਾ।
ਮੈਂ ਬਾਹਰ ਜਾਣਾ ਸੀ, ਮੈਂ ਸਾਰੀ ਫਾਈਲ ਬਣਾਈ ਬੈਠਾ ਸੀ ਬਾਈ।
ਅੱਛਾ।
ਕੋਈ ਇਹੋ ਜਿਹੀ ਤਾਈ ਕਿਸੇ ਨਾਲ ਲਾਗ ਡਾਟ ਨਹੀਂ, ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਾ ਨਾ ਜੀ ਬਾਈ, ਕਿਸੇ ਦੇ 4 ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਤੁਹਾਡੇ ਲਵ ਮੈਰਿਜ ਹੋਏ ਨੂੰ? 4 ਸਾਲ ਹੋ ਗਏ ਸੀ।
ਹਾਂਜੀ।
ਤੇ ਹੁਣ ਬੱਚੀ?
ਬੱਚੀ ਡੈੱਡ ਕਰਤੀ ਬਾਈ, ਮਰ ਗਈ ਬਾਈ।
ਅੱਛਾ।
1.5 ਸਾਲ ਦੀ ਸੀਗੀ।
ਪਹਿਲਾਂ ਕੋਈ ਧਮਕੀਆਂ ਧਮਕੀਆਂ?
ਨਾ ਬਾਈ, ਕੋਈ ਵੀ ਨਹੀਂ ਯਾਰ, ਕਿਸੇ ਦੇ ਮੱਥੇ ਹੀ ਨਹੀਂ ਲੱਗੇ। ਜੇ ਧਮਕੀ ਤਾਂ ਤਾਂ ਦਵੇ ਜੇ ਕੋਈ ਦੇ ਮੱਥੇ ਲੱਗੀ ਹੈ।
ਅੱਛਾ, ਤੁਸੀਂ ਇੱਕੋ ਪਿੰਡ 'ਚ ਮੈਰਿਜ ਕਰਾਈ ਸੀ?
ਹਾਂਜੀ ਬਾਈ।
ਅੱਛਾ, ਕੋਈ ਕਾਸਟ ਦਾ ਰੌਲਾ ਸੀ ਜਾਂ ਕੀ ਸੀਗਾ?
ਕੋਈ ਵੀ ਨਹੀਂ ਸੀ, ਕੋਈ ਗੱਲਬਾਤ ਹੀ ਹੈ ਨਹੀਂ ਸੀ ਬਾਈ।
ਨਹੀਂ, ਫਿਰ 4 ਸਾਲ ਬਾਅਦ ਇਹ ਹਾਲਾਤ ਕਿਉਂ ਬਣੇ?
ਬਾਈ ਸਾਨੂੰ ਆਪ ਨਹੀਂ ਸਮਝ ਆਈ ਜਾਂਦਾ ਵੀ ਅਸੀਂ ਮਾੜਾ ਕੀ ਕਰਿਆ ਸੀ ਬਾਈ ਇਹਨਾਂ ਦਾ।
ਠੀਕ ਠੀਕ।
ਹੈਂ।
ਹਾਂਜੀ ਸਰ, ਜੋ ਵਿਰਕ ਕਲਾਂ ਮਰਡਰ ਹੋਇਆ ਜੀ, ਉਹਦੇ ਬਾਰੇ ਕੀ ਜਾਣਕਾਰੀ ਹੈ ਸਰ ਤੁਹਾਡੀ?
ਇਸ ਤਰ੍ਹਾਂ ਜੀ, ਸਾਨੂੰ ਹੁਣੇ ਹੀ ਥੋੜ੍ਹਾ ਦੇਰ ਪਹਿਲਾਂ ਹੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਬਾਪ ਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਮਰਡਰ ਕਰਤਾ ਹੈ, ਪਿੰਡ ਵਿਰਕ ਕਲਾਂ, ਥਾਣਾ ਸਦਰ ਬਠਿੰਡਾ ਦੇ ਜਿਹੜਾ ਪਿੰਡ ਪੈਂਦਾ ਹੈਗਾ ਸਦਰ ਦੇ ਵਿੱਚ। ਤਾਂ ਜਿਹੜੀ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਇੱਥੋਂ ਪਤਾ ਲੱਗਿਆ ਵੀ ਇੱਕ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ, ਇਹਦੀ ਲੜਕੀ ਜਸਮਨ ਕੌਰ ਨੇ ਕਰੀਬ 5-6 ਸਾਲ ਪਹਿਲਾਂ ਆਪਣੇ ਪਿੰਡ ਦੇ ਹੀ ਮੁੰਡੇ ਰਵੀ ਸ਼ਰਮਾ ਪੁੱਤਰ ਉਹਦੇ ਭਾਨ ਵਾਸੀ ਵਿਰਕ ਕਲਾਂ ਦੇ ਨਾਲ ਜਿਹੜਾ ਹੈਗਾ ਉਹ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਉਹਨੇ ਲਵ ਮੈਰਿਜ ਕਰਵਾਈ ਸੀਗੀ। ਤਾਂ ਅੱਜ ਜਿਹੜਾ ਹੈ ਬੱਸ ਅੱਡੇ ਤੇ ਖੜੀ ਉਹ ਲੜਕੀ ਤੇ ਆਪਦੇ 4 ਸਾਲ ਦੇ ਬੱਚੇ ਨਾਲ ਖੜੀ ਵੇਟ ਕਰ ਰਹੇ ਸੀਗੇ।
ਤਾਂ ਉਹ ਜਿਹੜਾ ਹੈਗਾ ਇਹਦਾ ਬਾਪ ਹਥਿਆਰ ਲੈ ਕੇ ਆਇਆ ਤੇ ਉਹਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਸਿਰ 'ਚ ਸੱਟ ਮਾਰ ਕੇ ਮਰਡਰ ਕਰ ਦਿੱਤਾ ਹੈ ਤੇ ਉਹਦੇ ਜਿਹੜੇ ਨਾਲ ਬੱਚੀ ਹੈ, ਉਹਦੇ ਵੀ ਸੱਟਾਂ ਨੇ, ਉਹਨੂੰ ਅਸੀਂ ਦਾਖਲ ਕਰਾਤਾ ਹੈ ਹਸਪਤਾਲ। ਤੇ ਜਿਹੜੀ ਵੀ ਕਾਨੂੰਨ ਦੇ ਮੁਤਾਬਕ ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕਰਕੇ ਕਾਨੂੰਨਨ ਜਿਹੜੀ ਜਿਹੜੀ ਕਾਰਵਾਈ ਹੈਗੀ ਆ, ਉਹ ਜਲਦੀ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।